ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਜਨਮ ਦੇ ਸਰਟੀਫਿਕੇਟ ਨਹੀਂ ਬਣੇ। ਜਿੱਦਾਂ ਕਿ ਆਪਾਂ ਲਾਸਟ ਵੀਡੀਓ ਪਾਈ ਸੀ, ਜਿਸ ਦੇ ਵਿੱਚ ਜਨਮ ਸਰਟੀਫਿਕੇਟ ਦੀ ਜੇ ਆਪਾਂ ਲੇਟ ਐਂਟਰੀ ਕਰਾਣੀ ਆ, ਉਹ ਕਿਵੇਂ ਹੁੰਦੀ ਆ। ਉਸ ਦੇ ਵਿੱਚ ਇੱਕ ਸਰਟੀਫਿਕੇਟ ਲੱਗਦਾ ਆ, ਜਿਸ ਸਰਟੀਫਿਕੇਟ ਨੂੰ ਨੋਟ ਫਾਊਂਡ ਦਾ ਸਰਟੀਫਿਕੇਟ ਕਿਹਾ ਜਾਂਦਾ ਆ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਸੀ ਕਿ ਨੋਟ ਫਾਊਂਡ ਦਾ ਸਰਟੀਫਿਕੇਟ ਕਿਵੇਂ ਬਣਦਾ ਆ। ਸੋ ਇਹ ਵੀਡੀਓ ਉਹਦੇ ਲਈ ਹੈ, ਕੀ ਪ੍ਰੂਫ ਲੱਗਦੇ ਆ, ਕਿੰਨੇ ਟਾਈਮ ਦੇ ਵਿੱਚ ਬਣਦਾ ਆ। ਸੋ ਆਓ ਹੁਣ ਸਭ ਤੋਂ ਪਹਿਲਾਂ ਕਰਦੇ ਆ ਨੋਟ ਫਾਊਂਡ ਦਾ ਸਰਟੀਫਿਕੇਟ ਅਪਲਾਈ।
ਸੋ ਸਭ ਤੋਂ ਪਹਿਲਾਂ ਕਨੈਕਟ ਪੰਜਾਬ ਦੀ ਵੈਬਸਾਈਟ ਨੂੰ ਖੋਲਾਂਗੇ। ਕਨੈਕਟ ਪੰਜਾਬ ਤੇ ਓਕੇ ਕਰਾਂਗੇ। ਸੋ ਇੱਥੇ ਡੈਸ਼ਬੋਰਡ ਓਪਨ ਹੋ ਜਾਣਾ ਆ। ਇਹਦੇ ਵਿੱਚ ਜਾ ਕੇ ਆਪਾਂ ਲੌਗਇਨ ਵਿਦ OTP ਕਰਾਂਗੇ। ਜਿੱਥੇ ਲੌਗਇਨ ਵਿਦ OTP ਲਿਖਿਆ ਹੋਇਆ, ਉੱਥੇ ਆਪਣਾ ਲੌਗਇਨ ਖੋਲਾਂਗੇ। ਸੋ ਜਿਨ੍ਹਾਂ ਦੇ ਅਕਾਊਂਟ ਨਹੀਂ ਬਣੇ, ਉਹਦੇ ਨੀਚੇ ਰਜਿਸਟਰ ਨਾਓ ਦੀ ਆਪਸ਼ਨ ਆ, ਉਹਦੇ ਵਿੱਚ ਜਾ ਕੇ ਉਹ ਆਪਣਾ ਅਕਾਊਂਟ ਕ੍ਰੀਏਟ ਕਰਨਗੇ। ਅਕਾਊਂਟ ਬਣਾਉਣ ਦੇ ਲਈ ਆਧਾਰ ਕਾਰਡ ਜ਼ਰੂਰੀ ਆ। ਸੋ ਮੋਬਾਈਲ ਨੰਬਰ ਭਰ ਕੇ ਆਪਾਂ ਸੈਂਡ OTP ਤੇ ਓਕੇ ਕਰਦੇ ਆ। ਉਹਦੇ ਬਾਅਦ ਆਪਣੀ ਇੱਥੇ ID open ਹੋ ਜਾਣੀ ਆ। ਸੋ ਜਿਨ੍ਹਾਂ ਨੇ ਅਕਾਊਂਟ ਨਹੀਂ ਬਣਾਇਆ ਹੋਇਆ, ਪਹਿਲੀ ਵਾਰੀ ਬਣਾਉਣਾ ਆ, ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਬਰਥ ਸਰਟੀਫਿਕੇਟ ਦੀ ਜਿਹੜੀ ਵੀਡੀਓ ਇੱਕ ਹੋਰ ਪਾਈ ਆ, ਉਹਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਆ ਕਿ ਆਪਾਂ ਇਹਦੇ ਉੱਪਰ ਅਕਾਊਂਟ ਕਿੱਦਾਂ ਬਣਾ ਸਕਦੇ ਆ। ਸੋ ਜਿਹੜਾ OTP ਆਪਣੇ ਮੋਬਾਈਲ ਉੱਪਰ ਜਾਏਗਾ, ਉਹਨੂੰ ਆਪਾਂ ਇਹਦੇ ਵਿੱਚ ਫਿਲ ਕਰਾਂਗੇ। ਲੈਫਟ ਸਾਈਡ ਤੇ ਜਿਹੜੀ ਅਪਲਾਈ ਸਰਵਿਸ ਦੀ ਆਪਸ਼ਨ ਹੈ, ਇੱਥੇ ਆਪਾਂ ਅਪਲਾਈ ਕਰਾਂਗੇ। ਸੋ ਜੇ ਅਪਲਾਈ ਕਰ ਦਿੱਤੀ ਹੋਈ ਆ ਫਾਈਲ ਜਿਨ੍ਹਾਂ ਨੇ, ਉਹਨਾਂ ਦੀ ਫਾਈਲ ਟਰੈਕ ਕਰਨੀ ਆ, ਉਹਦੇ ਨਾਲ ਹੀ ਟਰੈਕ ਸਰਵਿਸ ਦਾ ਆਪਸ਼ਨ ਆ, ਉਹਦੇ ਵਿੱਚ ਜਾ ਕੇ ਆਪਾਂ ਟਰੈਕ ਕਰ ਸਕਦੇ ਆ। ਸੋ ਹੁਣ ਆਪਾਂ ਇਹਦੇ ਵਿੱਚ OTP number ਭਰ ਦਿੰਨੇ ਆ, ਜਿਹੜਾ ਆਪਣੇ ਮੋਬਾਈਲ ਨੰਬਰ ਤੇ ਗਿਆ ਆ। ਇੱਕ ਗੱਲ ਹੋਰ, ਇਹ ਪੰਜਾਬ ਗੌਰਮੈਂਟ ਦੀ ਵੈਬਸਾਈਟ ਹੈ, ਕੋਈ ਵੀ ਮਤਲਬ ਕਿ ਇਲੀਗਲ ਕੰਮ ਨਹੀਂ ਹੈਗਾ। ਸੇਵਾ ਕੇਂਦਰ ਵਿੱਚ ਵੀ ਇਸੇ ਵੈਬਸਾਈਟ ਦੇ ਥਰੂ ਕੰਮ ਹੁੰਦਾ ਆ, ਤਾਂ ਘਰੇ ਬੈਠ ਕੇ ਵੀ ਤੁਸੀਂ ਕਰ ਸਕਦੇ ਆ, ਕਿਸੇ ਵੀ ਦਫ਼ਤਰ ਵਿੱਚ ਜਾਂ ਕਿਸੇ ਕਚਹਿਰੀ ਵਿੱਚ ਜਾਣ ਤੋਂ ਬਿਨਾਂ। ਸੋ ਅਪਲਾਈ ਸਰਵਿਸ ਤੇ ਓਕੇ ਕਰਾਂਗੇ। ਆ ਸਾਰੀਆਂ ਥੱਲੇ ਸਰਵਿਸਾਂ ਆ ਜਾਣੀਆਂ ਆ। ਇਹਦੇ 'ਚ ਕੱਲੀ ਕੱਲੀ ਸਰਵਿਸ ਦਾ ਨਾਂ ਲਿਖਿਆ ਹੋਇਆ ਆ। ਇਹਨੂੰ ਤੁਸੀਂ ਵੈਸੇ ਵੀ ਰੀਡ ਕਰ ਸਕਦੇ ਆ। ਸੋ ਸਰਵਿਸ ਤੇ ਕਲਿੱਕ ਕਰਕੇ ਟੋਪ ਸਰਵਿਸ ਗਾਂਹ ਇਹਦੇ ਵਿੱਚ Health and Family Welfare Department ਆ, ਉਹਨੂੰ ਸਿਲੈਕਟ ਕਰਾਂਗੇ। ਸਿਲੈਕਟ ਕਰਕੇ ਆਪਾਂ ਸਰਚ ਤੇ ਓਕੇ ਕਰਾਂਗੇ। ਸੋ ਆ ਸਾਰੀਆਂ ਸਰਵਿਸਾਂ ਆ। ਇਹਦੇ ਵਿੱਚ ਆਪਾਂ Issuance of birth certificate non availability, issuance of birth certificate, ਇਹਦੇ ਤੇ ਓਕੇ ਕਰਦੇ ਆ। ਅਪਲਾਈ ਤੇ ਸਰਵਿਸ ਤੇ ਕਲਿੱਕ ਕਰਨ ਦੇ ਬਾਅਦ ਅਪਲਾਈ ਸਰਵਿਸ ਤੇ ਜਾਵਾਂਗੇ।
ਸੋ ਵੀਡੀਓ ਨੂੰ ਬਿਲਕੁਲ ਧਿਆਨ ਨਾਲ ਦੇਖਿਓ। ਜਿਹੜਾ ਬੰਦਾ ਵੀ ਇਸ ਵੀਡੀਓ ਨੂੰ ਦੇਖੂਗਾ, ਆਪਣਾ ਬਰਥ ਸਰਟੀਫਿਕੇਟ ਜਿਨ੍ਹਾਂ ਦਾ ਰਿਕਾਰਡ ਨਹੀਂ ਦਰਜ ਆ, ਉਹ 100% ਬਣਾ ਸਕੂਗਾ, ਕੋਈ ਪੈਸੇ ਦਿੱਤੇ ਬਿਨਾਂ, ਕਿਸੇ ਦਫ਼ਤਰ ਗਏ ਬਿਨਾਂ। ਸੋ ਇਹਦੇ ਬਾਅਦ ਇਹਦਾ ਡੈਸ਼ਬੋਰਡ ਓਪਨ ਹੋਊਗਾ। ਇਹਦੇ 'ਚ ਆਪਣੀ ਸਾਰੀ ਜਿਹੜੀ ਡਿਟੇਲ ਆ, ਉਹ ਸਾਰੀ ਲਿਖ ਕੇ ਆ ਜਾਣੀ ਆ, ਕਿਉਂਕਿ ਜਦੋਂ ਆਪਾਂ ਅਕਾਊਂਟ ਕ੍ਰੀਏਟ ਕਰਦੇ ਆ, ਉਹਦੇ ਵਿੱਚ ਆਪਣੀ father name, mother name, date of birth, address ਸਾਰਾ ਕੁਝ ਭਰਿਆ ਜਾਂਦਾ ਆ। ਉਹ ਸਾਰਾ ਇਹਦੇ ਵਿੱਚ ਆਹ ਜਿਹੜਾ ਬਲਰ ਕੀਤਾ ਹੋਇਆ ਮੈਂ, ਇਹਦੇ 'ਚ ਮੈਂਸ਼ਨ ਹੋ ਕੇ ਆ ਜਾਣਾ ਆ। ਸੋ ਇਹਨੂੰ ਬਿਲਕੁਲ ਧਿਆਨ ਨਾਲ ਦੇਖਣਾ ਹੈ। ਜੇ ਕਿਤੇ ਗਲਤੀ ਆ ਤਾਂ ਉਹਦੇ ਵਿੱਚ ਜਾ ਕੇ ਜਿੱਥੇ ਆਪਾਂ ਆਈਡੀ ਬਣਾਉਂਦੇ ਆ, ਉਹਦੇ 'ਚ ਜਾ ਕੇ ਇਹਨੂੰ ਅਪਡੇਟ ਕਰ ਸਕਦੇ ਆ, ਐਡਿਟ ਕਰ ਸਕਦੇ ਆ। ਸੋ ਇਸ ਜਗ੍ਹਾ ਤੇ ਆਪਾਂ 00 ਭਰ ਕੇ ਸਰਚ ਕਰਾਂਗੇ। ਸਰਚ ਕਰਨ ਦੇ ਬਾਅਦ ਓਕੇ ਤੇ ਓਕੇ, ਫਿਰ ਇਸ ਆਪਸ਼ਨ ਤੇ ਓਕੇ ਕਰਾਂਗੇ, ਆਹ ਜਿਹੜੀ ਆਪਸ਼ਨ ਦਿੱਤੀ ਗਈ ਆ। ਫਿਰ ਹੁਣ ਆਪਾਂ ਨੀਚੇ ਆ ਜਾਵਾਂਗੇ। ਸੋ ਇੱਥੇ ਬਹੁਤ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ ਇਹ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਨੋ ਰਿਕਾਰਡ ਫਾਊਂਡ ਤੇ ਓਕੇ ਕਰਾਂਗੇ। ਨੋ ਰਿਕਾਰਡ ਫਾਊਂਡ ਜਿੱਥੇ ਲਿਖਿਆ ਹੋਇਆ ਉਹਦੇ ਤੇ, ਹਾਂਜੀ, ਇਹਦੇ ਤੇ ਓਕੇ ਕਰਨ ਤੋਂ ਬਾਅਦ ਆਪਾਂ ਅਗਲੀ ਆਪਸ਼ਨ ਤੇ ਜਾਵਾਂਗੇ। ਇੱਥੇ 3 ਸਾਲਾਂ ਦਾ ਭਰਾਂਗੇ। ਇਹ 3 ਸਾਲ ਇਸ ਕਰਕੇ ਲਿਖਿਆ ਕਿਉਂਕਿ 3 ਸਾਲਾਂ ਦਾ ਨੋਟ ਫਾਊਂਡ ਲੱਗਦਾ ਆ। ਫੋਰ ਐਗਜ਼ਾਮਪਲ, ਆਪਣਾ ਜਨਮ 2000 ਸੰਨ ਦਾ ਆ। ਸੋ ਆ ਫਸਟ ਕਾਲਮ ਦੇ ਵਿੱਚ 1999, ਦੂਜੇ 'ਚ 2001। ਜਿਸ ਸਾਲ ਦਾ ਜਨਮ ਆ, ਉਹਦੇ ਤੋਂ 1 ਸਾਲ ਪਹਿਲੇ ਵਾਲਾ ਤੇ 1 ਸਾਲ ਬਾਅਦ ਵਾਲਾ, ਇਹ ਆਪਾਂ ਇਹਦੇ ਵਿੱਚ ਭਰ ਦੇਣਾ ਆ। ਇਹ ਕਾਲਮ ਬਿਲਕੁਲ ਧਿਆਨ ਨਾਲ ਦੇਖਣਾ ਆ। ਸੇਮ ਇਦਾਂ ਹੀ ਜਿਨ੍ਹਾਂ ਦੇ ਜਨਮ ਸਰਟੀਫਿਕੇਟ ਨਹੀਂ ਬਣੇ, ਜਿਨ੍ਹਾਂ ਨੇ ਨੋਟ ਫਾਊਂਡ ਬਣਾਉਣੇ ਆ, ਉਹ ਇਸ ਤਰੀਕੇ ਨਾਲ ਬਣਾਉਣਗੇ। ਇੱਥੇ 3 ਸਿਲੈਕਟ ਕਰਨਗੇ ਉੱਪਰ, 3 ਸਾਲ ਦਾ ਨੋਟ ਫਾਊਂਡ, ਨੀਚੇ ਉਹ 3 ਸਾਲ ਲਿਖੇ ਜਾਣਗੇ ਜਿਸ ਸਾਲ 'ਚ ਬਰਥ ਹੋਇਆ। ਜੇ ਆਪਣਾ ਬਰਥ ਹੋਇਆ 2000 ਸੰਨ 'ਚ, 1999, 2001। ਜੇ ਆਪਣਾ ਬਰਥ ਹੋਇਆ 1990 'ਚ, 1999, 1991। ਸੋ ਇਹ ਚੀਜ਼ ਬਿਲਕੁਲ ਧਿਆਨ ਦੇ ਨਾਲ ਭਰਨੀ ਆ। ਸੋ ਇਹ ਨੋਟ ਫਾਊਂਡ ਜਿਹੜਾ ਆ, ਇਹ ਇੱਕ ਤਰ੍ਹਾਂ ਦਾ ਸਰਟੀਫਿਕੇਟ ਬਣ ਕੇ ਆਉਂਦਾ ਆ। ਜਨਮ ਸਰਟੀਫਿਕੇਟ ਦੀ ਜਦੋਂ ਆਪਾਂ ਲੇਟ ਐਂਟਰੀ ਕਰਾਉਂਦੇ ਆ, ਉਹਦੇ ਵਿੱਚ ਇਹ ਬਹੁਤ ਜ਼ਰੂਰੀ ਆ। ਇਸ ਦੇ ਬਿਨਾਂ ਆਪਣੀ ਫਾਈਲ ਸਬਮਿਟ ਨਹੀਂ ਹੋਏਗੀ। ਸੋ ਇਹ ਪਹਿਲਾਂ ਬਣਨਗੇ, ਇਹ ਬਣਨ ਦੇ ਬਾਅਦ ਆਪਾਂ ਲੇਟ ਐਂਟਰੀ ਕਰਾਵਾਂਗੇ। ਨੋਟ ਫਾਊਂਡ ਦਾ ਮਤਲਬ ਹੁੰਦਾ ਕਿ 3 ਸਾਲਾਂ ਦੇ ਵਿੱਚ ਰਿਕਾਰਡ ਨਹੀਂ ਦਰਜ ਆ। ਜਿਹੜੇ ਨੋਟ ਫਾਊਂਡ ਆ, ਇਹ ਦੋ ਲੱਗਦੇ ਹੁੰਦੇ ਆ ਜਨਮ ਸਰਟੀਫਿਕੇਟ ਬਣਾਉਣ ਸਮੇਂ, ਇੱਕ ਨਾਨਕਿਆਂ ਵੱਲੋਂ, ਇੱਕ ਦਾਦਕਿਆਂ ਵੱਲੋਂ। ਮੋਸਟਲੀ ਲੋਕੀ ਕੀ ਕਰਦੇ ਆ, ਇੱਥੇ ਮਿਸਟੇਕ ਕਰ ਲੈਂਦੇ ਆ, ਇੱਥੇ 3 ਸਾਲ ਦੀ ਜਗ੍ਹਾ 1 ਸਾਲ ਦਾ ਅਪਲਾਈ ਕਰ ਦਿੰਦੇ ਆ। ਉਹ ਜਦੋਂ ਬਣ ਕੇ ਆਉਂਦਾ, ਉਹਦੇ ਥਰੂ ਫਾਈਲ ਅਪਲਾਈ ਕਰਦੇ ਆ। ਸੋ ਉਹਦੇ ਥਰੂ ਫਾਈਲ ਨਹੀਂ ਅਪਲਾਈ ਹੁੰਦੀ। ਇੱਥੇ ਆਪਾਂ 3 ਸਾਲ ਭਰਾਂਗੇ, ਨੀਚੇ 3 ਸਾਲ ਲਿਖੇ ਜਾਣਗੇ। ਫੋਰ ਐਗਜ਼ਾਮਪਲ, ਫਿਰ ਇੱਕ ਵਾਰ ਦੱਸ ਦਿੰਦੇ ਆ, ਜਿਹਦਾ ਜਨਮ ਹੋਇਆ 2000 ਸੰਨ ਚ, 1999 ਤੇ 2001। ਸੋ ਇਹ ਚੀਜ਼ ਇੱਥੇ ਇੰਨਾ ਕੁ ਛੋਟਾ ਜਿਹਾ ਪਾਰਟ ਆ, ਬਿਲਕੁਲ ਧਿਆਨ ਨਾਲ ਸਮਝਣ ਵਾਲਾ। ਸੋ ਇਹਦੇ ਬਾਅਦ ਬਾਕੀ ਦਾ ਮੈਂ ਤੁਹਾਨੂੰ ਅੱਗੇ ਜਾ ਕੇ ਜਿਹੜੀ ਫਾਈਲ ਅਪਲਾਈ ਕਰਨੀ ਆ, ਉਹਦੇ ਬਾਰੇ ਦੱਸਦੇ ਹਾਂ ਹੁਣ ਕਿ ਅੱਗੇ ਕਿੱਦਾਂ ਜਾਣਾ। ਸੋ ਇਹਦੇ ਵਿੱਚ ਜਾ ਕੇ ਆਪਾਂ ਰਿਲੇਸ਼ਨ ਸਿਲੈਕਟ ਕਰਾਂਗੇ ਕਿ ਫਾਈਲ ਕੌਣ ਅਪਲਾਈ ਕਰਦਾ ਪਿਆ ਆ। ਜੇ ਫਾਦਰ ਕਰਦੇ ਆ, ਫਾਦਰ ਕਰ ਦਾਂਗੇ, ਮਦਰ ਕਰਦੇ ਆ, ਮਦਰ। ਪੰਜਾਬੀ ਟਰਾਂਸਲੇਸ਼ਨ ਦੀ ਆਪਸ਼ਨ ਦਿੱਤੀ ਹੈ, ਇਹਦੇ ਤੇ ਆਪਾਂ ਓਕੇ ਕਰਾਂਗੇ। ਸੋ ਦੂਸਰੀ ਸਾਈਡ ਤੇ ਜਾ ਕੇ ਆਟੋਮੈਟਿਕ ਆਪਣੀ ਡਿਟੇਲ ਜਿਹੜੀ ਇੰਗਲਿਸ਼ 'ਚ ਆ, ਉਹ ਪੰਜਾਬੀ 'ਚ ਆ ਜਾਣੀ ਆ।
ਇਹ ਫਾਦਰ ਸਿਲੈਕਟ ਕੀਤਾ ਹੋਇਆ ਜਾਂ ਮਦਰ ਸਿਲੈਕਟ ਕੀਤਾ ਹੋਇਆ, ਤੁਸੀਂ ਦੇਖ ਲੈਣਾ ਕਿ ਕੌਣ ਫਾਈਲ ਅਪਲਾਈ ਕਰਦਾ। ਜੇ ਕੋਈ ਖੁਦ ਅਪਲਾਈ ਕਰਦਾ, ਨੋਟ ਫਾਊਂਡ, ਜਿਹੜਾ ਸਰਟੀਫਿਕੇਟ ਬਣਾਉਣਾ ਉਹ ਆਪ ਵੀ ਬਣਾ ਸਕਦਾ ਆ। ਸੋ ਇੱਥੇ ਯੈਸ ਤੇ ਓਕੇ ਕਰਕੇ ਨੀਚੇ ਆਪਾਂ ਡਿਟੇਲ ਭਰਾਂਗੇ ਜਿਸ ਬੰਦੇ ਦਾ ਬਣਾਉਣਾ। ਉੱਪਰ ਮੈਂ ਮਦਰ ਸਿਲੈਕਟ ਕੀਤਾ ਸੀ, ਨੀਚੇ ਹੁਣ ਬੱਚੇ ਦਾ ਨਾਂ ਭਰ ਦਾਂਗੇ ਇੱਥੇ। ਬੱਚੇ ਦੇ ਫਾਦਰ ਮਦਰ ਦਾ ਨਾਂ ਤੇ ਗ੍ਰੈਂਡਫਾਦਰ ਦਾ ਨਾਂ ਇੰਗਲਿਸ਼ ਵਿੱਚ ਭਰ ਦੇਣਾ ਆਪਾਂ। ਨੋਟ ਫਾਊਂਡ ਸਰਟੀਫਿਕੇਟ ਆ ਜਿਹੜਾ, ਉਹ ਬੰਦਾ ਖੁਦ ਵੀ ਅਪਲਾਈ ਕਰ ਸਕਦਾ, ਜ਼ਰੂਰੀ ਨਹੀਂ ਕਿ ਬੱਚੇ ਦੇ ਪੇਰੈਂਟਸ ਹੀ ਅਪਲਾਈ ਕਰਨਗੇ। ਜੇ 18 ਸਾਲ ਤੋਂ ਉਮਰ ਜ਼ਿਆਦਾ ਆ ਤਾਂ ਉਹ ਬੰਦਾ ਆਪ ਵੀ ਅਪਲਾਈ ਕਰ ਸਕਦਾ ਆਪਣੇ। ਰਿਲੇਸ਼ਨ ਸਿਲੈਕਟ ਕਰਾਂਗੇ ਅੱਗੇ ਜਾ ਕੇ ਹੁਣ। ਬਾਕੀ ਇਹਦੇ ਵਿੱਚ ਉਹੀ ਡਿਟੇਲ ਫਿਲ ਕਰਨੀ ਹੈ ਜੋ ਆਪਣੇ ਡਾਕੂਮੈਂਟ ਦੇ ਉੱਪਰ ਹੈਗੀ ਆ, ਜੋ ਆਪਣੇ ਪਾਸਪੋਰਟ, ਸਕੂਲ ਸਰਟੀਫਿਕੇਟਾਂ 'ਤੇ ਆਪਣੇ ਨਾਮ ਲਿਖੇ ਹੋਏ ਆ, ਪੇਰੈਂਟਸ ਦੇ ਨਾਂ ਲਿਖੇ ਆ, ਉਹੀ ਭਰਨੇ ਆ। ਕੁਛ ਵੀ ਆਪਣੀ ਮਰਜ਼ੀ ਨਾਲ ਗਲਤ ਨਹੀਂ ਭਰਨਾ। ਜੇ ਗਲਤ ਭਰ ਵੀ ਦਊਂਗੇ ਤਾਂ ਲੇਟ ਐਂਟਰੀ ਜਦੋਂ ਕਰਾਉਣੀ ਆ, ਉਸ ਟਾਈਮ ਆਬਜੈਕਸ਼ਨ ਲੱਗ ਜਾਣਾ। ਇਸ ਜਗ੍ਹਾ 'ਤੇ ਆਪਾਂ ਜਿੱਥੇ ਆਪਣਾ ਐਡਰੈਸ ਆ ਬਰਥ ਦਾ, ਉਹ ਭਰ ਦੇਣਾ ਆਪਾਂ। ਜੇ ਪਿੰਡ ਆ ਤਾਂ ਪਿੰਡ ਦਾ ਨਾਂ ਭਰ ਦਾਂਗੇ, ਜੇ ਸ਼ਹਿਰ ਆ ਤਾਂ ਸ਼ਹਿਰ ਦਾ ਨਾਂ। ਜੋ ਵੀ ਆਪਣਾ ਐਡਰੈਸ ਆ, ਪ੍ਰੋਪਰ ਐਡਰੈਸ, ਪਿੰਡ ਦਾ ਨਾਂ ਪਲੱਸ ਉਹਦਾ ਜ਼ਿਲ੍ਹਾ ਲਿਖ ਦਾਂਗੇ ਨਾਲ। ਜੇ ਸ਼ਹਿਰ ਵਿੱਚ ਰਹਿੰਦੇ ਆ, ਉਸ ਏਰੀਏ ਦਾ ਨਾਮ, ਜੇ ਹਾਊਸ ਨੰਬਰ ਆ ਉਹ ਲਿਖ ਸਕਦੇ ਆ। ਹਾਊਸ ਨੰਬਰ ਲਿਖ ਕੇ ਮੁਹੱਲੇ ਦਾ ਨਾਂ ਤੇ ਸਿਟੀ ਦਾ ਨਾਂ। ਇਹ ਸਾਰੀ ਡਿਟੇਲ ਆਪਾਂ ਇੰਗਲਿਸ਼ ਵਿੱਚ ਭਰਾਂਗੇ ਇੱਥੇ। ਸੋ ਇਹਨੂੰ ਭਰਨ ਦੇ ਬਾਅਦ ਆਪਾਂ ਅੱਗੇ ਜਾਵਾਂਗੇ ਹੁਣ। ਬਹੁਤ ਸੌਖੀ ਫਾਈਲ ਆ, ਕੋਈ ਵੀ ਇਹਦੇ 'ਚ ਇੰਨੇ ਪੈਸੇ ਨਹੀਂ ਲੱਗਦੇ, ਆਪਾਂ ਘਰੇ ਬਹਿ ਕੇ ਸਰਟੀਫਿਕੇਟ ਬਣਾ ਲੈਣਾ। ਹੁਣ ਇਹਦੇ 'ਚ ਰਿਲੇਸ਼ਨ ਸਿਲੈਕਟ ਕਰ ਦਾਂਗੇ, ਇੱਥੇ ਅਨਮੈਰਿਡ ਲਿਖ ਦੇਣਾ, ਕਿਉਂਕਿ ਇਹ ਡਿਟੇਲ ਉਹ ਆ ਕਿ ਬੱਚੇ ਦੇ ਜਨਮ ਦੇ ਸਮੇਂ ਦੀ। ਜੇ ਆਪਾਂ ਮੈਰਿਡ ਵੀ ਆ ਤੇ ਅਨਮੈਰਿਡ ਭਰ ਸਕਦੇ ਹਾਂ, ਕਿਉਂਕਿ ਇਹ ਬੱਚੇ ਦੇ ਜਨਮ ਸਮੇਂ ਦੀ ਡਿਟੇਲ ਭਰਨੀ ਹੁੰਦੀ ਆ। ਸੋ ਆਹ ਨੀਚੇ ਵਾਲੇ ਜਿਹੜੇ ਦੋ ਆਪਸ਼ਨ ਆ, ਇਹਨਾਂ 'ਚ ਭਰਨ ਦੀ ਲੋੜ ਨਹੀਂ। ਇੱਥੇ ਆਪਾਂ ਰਿਮਾਰਕਸ ਦੇ ਵਿੱਚ ਯੈਸ ਲਿਖਣਾ ਜੇ ਕੋਈ ਰਿਮਾਰਕਸ ਹੈ ਤਾਂ, ਨਹੀਂ ਤਾਂ ਨੋ ਹੀ ਲਿਖ ਦਾਂਗੇ। ਮੋਸਟਲੀ ਇਹਦੇ 'ਚ ਨੋ ਲਿਖਾਂਗੇ, ਕਿਉਂਕਿ ਨੋਟ ਫਾਊਂਡ ਦੇ ਵਿੱਚ ਰਿਮਾਰਕਸ ਭਰਿਆ ਨਹੀਂ ਜਾਂਦਾ। ਪੰਜਾਬੀ ਟਰਾਂਸਲੇਸ਼ਨ ਸੇਮ ਉਹੀ ਜਿੱਦਾਂ ਮੈਂ ਦੱਸਿਆ, ਕਰਨ ਦੇ ਬਾਅਦ ਤੁਹਾਡੀ ਇੰਗਲਿਸ਼ ਵਾਲੀ ਡਿਟੇਲ ਸਾਰੀ ਪੰਜਾਬੀ ਵਿੱਚ ਚਲੇ ਜਾਣੀ ਆ। ਸੋ ਇਹਨੂੰ ਇੱਕ ਵਾਰੀ ਤੁਸੀਂ ਬਿਲਕੁਲ ਧਿਆਨ ਦੇ ਨਾਲ ਚੈੱਕ ਕਰ ਲਓਗੇ। ਜੋ ਇੰਗਲਿਸ਼ ਦੇ ਵਿੱਚ ਨਾਂ ਭਰਿਆ, ਉਹਦੇ ਓਪੋਜ਼ਿਟ ਸਾਈਡ ਪੰਜਾਬੀ ਵਿੱਚ ਜਿਹੜੇ ਨਾਂ ਸਪੈਲਿੰਗ ਫਿਲ ਹੋ ਕੇ ਆਏ ਆ, ਉਹ ਬਿਲਕੁਲ ਠੀਕ ਆ। ਜੇਕਰ ਕਿਤੇ ਕੋਈ ਇੱਕ ਅੱਧਾ ਅੱਖਰ ਮਿਸਟੇਕ ਵੀ ਹੋ ਜਾਂਦੀ ਆ ਤੇ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ, ਉਹਨੂੰ ਆਪਾਂ ਦੁਬਾਰਾ ਭਰ ਸਕਦੇ ਹਾਂ। ਸੋ ਆਹ ਜਿਹੜਾ ਆਪਸ਼ਨ ਸੀ, ਇੱਥੇ ਟਿਕ ਕਰਨ ਦੇ ਬਾਅਦ ਉੱਪਰ ਵਾਲਾ ਡਾਟਾ ਨੀਚੇ ਆਪਣੇ ਆਪ ਆ ਜਾਣਾ। ਹੁਣ ਜਨਮ ਤਰੀਕ ਭਰਾਂਗੇ। ਇੱਥੇ ਆਪਣੀ ਕਰੈਕਟ ਜਨਮ ਤਰੀਕ, ਜਿਹੜੇ ਸੰਨ ਦਾ ਆਪਣਾ ਜਨਮ ਆ, ਉਹ ਭਰ ਦਾਂਗੇ। ਜਿੱਦਾਂ ਕਿ 2000 ਸੰਨ ਦਾ ਬਰਥ ਹੈ, ਆਪਾਂ ਉਹ ਭਰਾਂਗੇ, ਨਾਲ ਜਨਮ ਤਰੀਕ ਜਿਹੜੀ ਪ੍ਰੋਪਰ ਆ ਉਹ ਲਿਖੀ ਜਾਊਗੀ। ਸੋ ਇਹ ਚੀਜ਼ ਬਿਲਕੁਲ ਦੇਖ ਕੇ ਨੀਚੇ ਜਨਮ ਤਰੀਕ, ਉੱਪਰ ਫਿਰ ਮੈਂ ਦੱਸ ਦਿੰਦਾ ਕਿ ਇੱਥੇ ਜਿਹੜੀ ਡਿਟੇਲ ਭਰਨੀ ਆ ਆਪਾਂ 1999 2001, ਕਿਉਂਕਿ 2000 ਸੰਨ ਦਾ ਬਰਥ ਸੀ, ਇਹਦੇ ਵਿੱਚ ਆਪਾਂ 1999 2001 ਭਰ ਦਿੱਤਾ।
ਸੋ ਇੱਕ ਵਾਰੀ ਸਾਰੀ ਡਿਟੇਲ ਨੂੰ ਆਪਾਂ ਰੀਚੈੱਕ ਕਰ ਲਾਂਗੇ ਕਿ ਜਿਹੜਾ ਵੀ ਆਪਾਂ ਨਾਮ, ਪਤਾ, ਐਡਰੈਸ ਜਾਂ ਜਨਮ ਤਰੀਕ ਭਰੀ ਹੋਈ ਆ, ਉਹ ਬਿਲਕੁਲ ਠੀਕ ਆ। ਉਹ ਭਰਨ ਦੇ ਬਾਅਦ ਆਪਾਂ ਹੁਣ ਨੀਚੇ ਜਾ ਕੇ ਆਪਣੀ ਫਾਈਲ ਨੂੰ, ਇੱਕ ਕੋਲਮ ਹੋਰ ਆ, ਉਹਨੂੰ ਭਰਨ ਦੇ ਬਾਅਦ ਆਪਾਂ ਫਾਈਲ ਨੂੰ ਸਬਮਿਟ ਕਰਾਂਗੇ। ਸੋ ਇਸ ਤੋਂ ਬਾਅਦ ਇੱਕ ਮੈਂ ਚੀਜ਼ ਦੱਸ ਦਿੰਦਾ ਆ ਕਿ ਜਿੱਦਾਂ ਕਿ ਆਪਾਂ ਲੇਟ ਐਂਟਰੀ ਕਰਾਉਣ ਤੋਂ ਪਹਿਲਾਂ ਇਹ ਦੋ ਸਰਟੀਫਿਕੇਟ ਬਣਾ ਲੈਣੇ ਆ। ਇਹ ਬਣਾਉਣ ਦੇ ਬਾਅਦ ਆਪਾਂ ਲੇਟ ਐਂਟਰੀ ਕਰਾਉਣੀ ਆ। ਲੇਟ ਐਂਟਰੀ ਦੀ ਮੈਂ ਆਲਰੇਡੀ ਵੀਡੀਓ ਪਾਈ ਹੋਈ ਆ, ਉਹ ਵੀਡੀਓ ਨੂੰ ਦੇਖ ਕੇ ਤੁਸੀਂ ਆਪਣੀ ਲੇਟ ਐਂਟਰੀ ਕਰਾ ਸਕਦੇ ਆ। ਇਹ ਵੀਡੀਓ ਇਸ ਕਰਕੇ ਬਣਾਈ ਸੀ, ਬਹੁਤ ਸਾਰੇ ਕਮੈਂਟ ਆਉਂਦੇ ਸੀ, ਮੈਸੇਜ ਆਉਂਦੇ ਸੀ ਕਿ ਭਾਜੀ, ਜਿਹੜਾ ਨੋਟ ਫਾਊਂਡ ਆ, ਉਹ ਆਪਾਂ ਕਿੱਦਾਂ ਬਣਾ ਸਕਦੇ ਆ, ਕਿਉਂਕਿ ਲੇਟ ਐਂਟਰੀ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਜ਼ਿਕਰ ਕੀਤਾ ਸੀ ਨੋਟ ਫਾਊਂਡ ਲੱਗਦੇ ਆ। ਸੋ ਉਹਨਾਂ ਨੂੰ ਦੱਸਣ ਦੇ ਲਈ ਇਹ ਵੀਡੀਓ ਬਣਾਈ ਆ। ਸੋ ਇਸ ਵੀਡੀਓ ਦੇ ਥਰੂ ਤੁਸੀਂ ਨੋਟ ਫਾਊਂਡ ਆਪਣੇ ਰੈਡੀ ਕਰਕੇ, ਬਣਾ ਕੇ ਤੇ ਇਸ ਚੀਜ਼ ਨੂੰ ਆਪਾਂ ਬਣਨ ਦੇ ਬਾਅਦ ਆਪਣੀ ਫਾਈਲ ਨੂੰ ਅਪਲਾਈ ਕਰ ਸਕਦੇ ਹਾਂ। ਸੋ ਹੁਣ ਨੀਚੇ ਜਾ ਕੇ ਜਿਹੜਾ ਰਹਿੰਦਾ ਕੋਲਮ ਆ, ਉਹਨੂੰ ਆਪਾਂ ਫਿਲ ਕਰਾਂਗੇ। ਇੱਥੋਂ ਤੱਕ ਤੁਹਾਨੂੰ ਸਾਰਾ ਪਤਾ ਲੱਗ ਗਿਆ ਹੋਣਾ। ਜੇਕਰ ਹਜੇ ਵੀ ਨਹੀਂ ਪਤਾ ਲੱਗਿਆ ਜਾਂ ਕੋਈ ਪ੍ਰੋਬਲਮ ਆਊਗੀ, ਤੁਸੀਂ ਕਮੈਂਟ ਕਰ ਲਿਓ। ਕਮੈਂਟ ਕਰਕੇ ਜਿੱਥੇ ਵੀ ਜੇ ਕਿਸੇ ਨੂੰ ਕੋਈ ਡਾਊਟ ਹੋਊਗਾ, ਉਹਦਾ ਆਪਾਂ ਨਾਲ ਦੀ ਨਾਲ ਰਿਪਲਾਈ ਜਿੱਦਾਂ ਅੱਗੇ ਕਰਦੇ ਹਾਂ ਬਾਕੀ ਸਰਵਿਸਾਂ ਦੇ ਵਿੱਚ, ਉਹ ਵੀ ਕਰ ਦਾਂਗੇ। ਜੇ ਚੈਨਲ ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਹੁਣ ਜਿਹੜਾ ਰਹਿੰਦਾ ਡਾਟਾ ਹੈ, ਉਹਨੂੰ ਆਪਾਂ ਫਿਲ ਕਰਦੇ ਹਾਂ। ਸੋ ਆਹ ਜਨਮ ਸਥਾਨ ਦਾ ਕੋਲਮ ਆ, ਇੱਥੇ ਆਪਾਂ ਹੋਮ ਸਿਲੈਕਟ ਕਰਾਂਗੇ। ਪਲੇਸ ਆਫ ਬਰਥ the column ਆ, ਇਹਦੇ ਵਿੱਚ ਆਪਾਂ ਪ੍ਰੋਪਰ ਐਡਰੈਸ ਜਿੱਥੇ ਆਪਣਾ ਜਨਮ ਹੋਇਆ ਆ। ਜੇਕਰ ਜਨਮ ਸ਼ਹਿਰ ਦੇ ਵਿੱਚ ਹੋਇਆ, ਸ਼ਹਿਰ ਦਾ ਪੂਰਾ ਐਡਰੈਸ ਭਰਾਂਗੇ ਇੱਥੇ, ਜਿਸ ਜਗ੍ਹਾ ਤੇ ਆਪਣਾ ਜਨਮ ਹੋਇਆ ਆ। ਸੋ ਇਹ ਸਾਰਾ ਇੱਥੇ ਆਪਾਂ ਭਰ ਦਾਂਗੇ ਇੱਕ ਵਾਰ। ਨੀਚੇ ਪੰਜਾਬੀ ਤੇ ਓਕੇ ਕਰਨ ਦੇ ਬਾਅਦ ਆਪਣਾ ਜੋ ਭਰਿਆ ਹੋਇਆ ਡਾਟਾ ਆ, ਉਹ ਦੂਜੀ ਸਾਈਡ ਆਪਣਾ ਪੰਜਾਬੀ 'ਚ ਚਲੇ ਜਾਣਾ। ਇੱਥੇ ਡਿਸਟ੍ਰਿਕਟ ਸਿਲੈਕਟ ਕਰ ਦਾਂਗੇ। ਸੋ ਅੱਗੇ ਜਾ ਕੇ ਅਰਬਨ ਜਾਂ ਰੂਰਲ, ਜੇਕਰ ਆਪਾਂ ਸ਼ਹਿਰ 'ਚ ਰਹਿੰਦੇ ਹਾਂ ਤਾਂ ਅਰਬਨ ਲਿਖਾਂਗੇ, ਜੇ ਪਿੰਡ 'ਚ ਰਹਿੰਦੇ ਹਾਂ ਤਾਂ ਰੂਰਲ। ਇਹਦੇ ਵਿੱਚ ਆਪਾਂ ਤਹਿਸੀਲ ਭਰਾਂਗੇ। ਇੱਥੇ ਆਪਾਂ ਆਫਿਸ ਭਰਾਂਗੇ, ਜਿਹੜਾ ਰਜਿਸਟ੍ਰੇਸ਼ਨ ਆਫਿਸ ਆ। ਉਹ ਭਰਨ ਦੇ ਬਾਅਦ ਆਪਾਂ ਅੱਗੇ ਜਾ ਕੇ ਇੱਥੇ ਸਿਲੈਕਟ ਕਰ ਦਾਂਗੇ ਜਿਸ ਏਰੀਏ 'ਚ ਆਪਾਂ ਫਾਈਲ ਭੇਜਣੀ ਆ। ਸੋ ਆਹ ਛੋਟਾ ਜਿਹਾ ਕੋਲਮ ਆ, ਇਹਨੂੰ ਆਪਾਂ ਦੇਖ ਕੇ ਭਰ ਲੈਣਾ। ਉੱਪਰ ਆਪਾਂ ਐਡਰੈਸ ਭਰ ਲੈਣਾ ਜਿੱਥੇ ਜਨਮ ਹੋਇਆ, ਨੀਚੇ ਜ਼ਿਲ੍ਹਾ, ਤਹਿਸੀਲ। ਜੇਕਰ ਉਹ ਏਰੀਆ ਪਿੰਡ ਦਾ ਤਾਂ ਰੂਰਲ ਸਿਲੈਕਟ ਕਰ ਲਾਂਗੇ, ਜੇਕਰ ਏਰੀਆ ਹੈਗਾ ਉਹ ਸ਼ਹਿਰ ਦਾ ਤੇ ਅਰਬਨ। ਫੋਰ ਐਗਜ਼ਾਮਪਲ, ਇਹ ਮੈਂ ਜਲੰਧਰ ਨੂੰ ਸਿਲੈਕਟ ਕੀਤਾ ਹੈ, ਜਲੰਧਰ ਕਮੇਟੀ ਘਰ ਦਾ ਜਨਮ ਆ, ਤਾਂ MC Jalandhar select ਕਰ ਲੈਣਾ ਆਪਾਂ। ਸੇਮ ਇਦਾਂ ਹੀ ਜੇ ਤੁਸੀਂ ਲੁਧਿਆਣੇ ਰਹਿੰਦੇ ਆ ਤਾਂ ਲੁਧਿਆਣਾ ਸਿਲੈਕਟ ਕਰੋਗੇ, ਜੇ ਪਿੰਡ 'ਚ ਰਹਿੰਦੇ ਆ ਤਾਂ ਰੂਰਲ ਸਿਲੈਕਟ ਕਰੋਗੇ। ਰੂਰਲ ਕਰਨ ਤੋਂ ਬਾਅਦ ਜਿਹੜੇ ਨੀਚੇ ਆਪਸ਼ਨਾਂ ਆ, ਉਹ ਸਾਰੀਆਂ ਆਪਸ਼ਨਾਂ ਸਿਵਲ ਹਸਪੀਟਲ ਦੀਆਂ ਆ ਜਾਣੀਆਂ, ਕਿਉਂਕਿ ਪਿੰਡਾਂ ਦਾ ਰਿਕਾਰਡ ਸਾਰਾ ਸਿਵਲ ਹਸਪੀਟਲ 'ਚ ਹੁੰਦਾ ਆ। ਸੋ ਨੀਚੇ ਜਾ ਕੇ ਆਪਾਂ ਸਬਮਿਟ ਕਰਦੇ ਹਾਂ।
ਸਬਮਿਟ ਕਰਨ ਦੇ ਬਾਅਦ ਆ ਐਪਲੀਕੇਸ਼ਨ ਨੰਬਰ ਉੱਪਰ ਆ ਜਾਣਾ, ਇਹਨੂੰ ਤੁਸੀਂ ਨੋਟ ਵੀ ਕਰ ਸਕਦੇ ਆ। ਜੇਕਰ ਨਹੀਂ ਵੀ ਨੋਟ ਕਰਦੇ ਤਾਂ ਕੋਈ ਗੱਲ ਨਹੀਂ, ਅੱਗੇ ਜਾ ਕੇ ਸਾਰੀ ਉਹ ਡਿਟੇਲ ਆਪਣੇ ਫੋਨ 'ਤੇ ਟੈਕਸਟ ਮੈਸੇਜ ਰਾਹੀਂ ਆ ਜਾਣੀ ਹੈ ਜਦੋਂ ਆਪਾਂ ਫੀਸ ਪੇ ਕਰਨੀ ਆ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਲਾਸਟ ਦੇ ਵਿੱਚ ਮੈਂ ਫਾਈਲ ਸਬਮਿਟ ਕੀਤੀ ਸੀ, ਸੇਮ ਇੱਕ ਵਾਰ ਉਹੀ ਦੱਸਦਾ, ਜੇਕਰ ਸ਼ਹਿਰ ਦੇ ਵਿੱਚ ਰਹਿੰਦੇ ਆ ਤੇ ਅਰਬਨ ਸਿਲੈਕਟ ਕਰਕੇ ਜਿਹੜਾ ਵੀ ਤੁਹਾਡਾ ਸ਼ਹਿਰ ਹੋਇਆ ਉਹਦੀ ਕਮੇਟੀ ਘਰ ਦੀ ਜਿਹੜੀ ਲੋਕੇਸ਼ਨ ਆ, ਜਿੱਦਾਂ ਇੱਥੇ MC Jalandhar ਸੀ, ਜਿਹੜੇ ਵੀ ਸ਼ਹਿਰ ਤੋਂ ਹੋਏ ਜੇ ਤੁਸੀਂ, ਜੇਕਰ ਤੁਸੀਂ ਲੁਧਿਆਣੇ ਤੋਂ ਆ, ਪਟਿਆਲੇ ਤੋਂ ਆ ਜਾਂ ਰੋਪੜ ਤੋਂ ਆ, ਉਹਦੇ 'ਚ MC Ropar, Ludhiana, Patiala, ਜਿਹੜਾ ਵੀ ਏਰੀਆ ਹੋਊਗਾ ਉਹ ਸਿਲੈਕਟ ਕਰ ਦੇਣਾ। ਜੇਕਰ ਤੁਸੀਂ ਰਹਿੰਦੇ ਆ ਪਿੰਡ ਦੇ ਵਿੱਚ, ਜਦੋਂ ਤੁਸੀਂ ਰੂਰਲ ਸਿਲੈਕਟ ਕਰਨਾ ਆ, ਰੂਰਲ ਸਿਲੈਕਟ ਕਰਨ ਦੇ ਬਾਅਦ ਜਦੋਂ ਤੁਸੀਂ ਅੱਗੇ ਜਾਓਗੇ, ਉਸ ਏਰੀਏ ਦਾ ਸਿਵਲ ਹਸਪੀਟਲ ਆਊਗਾ ਜੋ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਹੁੰਦਾ। ਜੇਕਰ ਤੁਸੀਂ ਪਟਿਆਲੇ 'ਚ ਰਹਿੰਦੇ ਆ, ਤੁਹਾਡੇ ਕਿਸੇ ਵੀ ਪਿੰਡ ਦਾ ਜਨਮ ਆ, ਤਾਂ ਉਹ ਸਿਵਲ ਸਰਜਨ ਪਟਿਆਲਾ ਨੂੰ ਫਾਈਲ ਜਾਣੀ ਆ। ਸੋ ਇਹ ਥੋੜ੍ਹੀ ਜਿਹੀ ਚੀਜ਼ ਮੈਂ ਦੱਸਣੀ ਸੀ। ਹੁਣ ਅੱਗੇ ਜਾ ਕੇ ਇੱਥੇ ਆਪਾਂ ਡਾਕੂਮੈਂਟ ਅਪਲੋਡ ਕਰਾਂਗੇ। ਇਹਦੇ 'ਚ ਇੱਕ ਫਾਰਮ ਅਪਲੋਡ ਹੋਣਾ ਆ ਅਤੇ ਇੱਕ ਆਪਣਾ ਆਧਾਰ ਕਾਰਡ ਹੋਣਾ, ਉਹ ਆਪਾਂ ਅਪਲੋਡ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਫਾਰਮ ਅਪਲੋਡ ਕਰ ਦਾਂਗੇ, ਨੀਚੇ ਆਪਣਾ ਆਧਾਰ ਕਾਰਡ, ਜਿੱਥੇ ID proof ਲਿਖਿਆ ਹੋਇਆ ਉਹਦੇ ਵਿੱਚ ਆਪਾਂ ਆਧਾਰ ਕਾਰਡ, ਸਿਰਫ ਇਹ ਦੋ ਚੀਜ਼ਾਂ ਹੀ ਲੱਗਣੀਆਂ ਇਹਦੇ 'ਚ। ਇਸ ਜਗ੍ਹਾ 'ਤੇ ਆਪਸ਼ਨ 'ਤੇ ਓਕੇ ਕਰਕੇ ਡਾਕੂਮੈਂਟ ਨੂੰ ਆਪਾਂ ਅਪਲੋਡ ਕਰ ਦਾਂਗੇ। ਸੋ ਇੱਥੇ ਟਿਕ ਕਰਨ ਦੇ ਬਾਅਦ ਆਪਾਂ ਇੱਕ ਵਾਰ ਚੈੱਕ ਕਰਕੇ ਉੱਪਰ ਸਰਕਾਰੀ ਫੀਸ ਲਿਖੀ ਹੋਈ ਆ, ਅਪਲੋਡ ਡਾਕੂਮੈਂਟ ਕਰਾਂਗੇ। ਸੋ ਇਹ ਉੱਪਰ ਐਪਲੀਕੇਸ਼ਨ ਨੰਬਰ ਆ ਗਿਆ, ਇੰਨੀ ਸਰਕਾਰੀ ਫੀਸ ਹੈ ਜਿਹੜੀ ਆਪਣੀ ਪੇ ਹੋਣੀ ਆ ਆਨਲਾਈਨ, ਪੇ 'ਤੇ ਓਕੇ ਕਰਾਂਗੇ। ਸੋ ਅੱਗੇ ਜਾ ਕੇ ਆਪਾਂ credit, debit card, net banking ਜਾਂ UPI ਦੇ ਥਰੂ ਆਪਣੀ ਪੇਮੈਂਟ ਕਰਾਂਗੇ। ਸੋ ਪੇਮੈਂਟ ਕਰਨ ਦੇ ਬਾਅਦ ਆਪਣੀ ਫੋਨ ਦੇ ਉੱਤੇ ਰਸੀਦ ਆ ਜਾਣੀ ਆ, ਸਕੈਨਰ 'ਤੇ ਵੀ ਪੇ ਕਰ ਸਕਦੇ ਆ ਤੁਸੀਂ। ਉਸ ਦੇ ਇਲਾਵਾ ਇਹ ਪੰਜਾਬ ਗੌਰਮੈਂਟ ਦੀ ਵੈਬਸਾਈਟ ਆ, ਇਹਨੂੰ ਆਪਾਂ ਗੂਗਲ 'ਤੇ ਪੰਜਾਬ ਗੌਰਮੈਂਟ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਸੋ ਇਹ ਥੋੜ੍ਹਾ ਛੋਟਾ ਜਿਹਾ ਪ੍ਰੋਸੈਸ ਆ, ਇਹ ਵੀ ਇਸ ਕਰਕੇ ਦੱਸਣ ਲੱਗੇ ਕਿ ਕਈ ਵਾਰ ਜਦੋਂ ਕੋਈ ਨਵਾਂ ਬੰਦਾ ਅਪਲਾਈ ਕਰਦੇ ਆ ਫਾਈਲ ਨੂੰ, ਉਹਨਾਂ ਨੂੰ ਦਿੱਕਤ ਆਉਂਦੀ ਬਹੁਤ ਜ਼ਿਆਦਾ। ਉੱਥੇ ਪੇਮੈਂਟ ਕਰਨ ਤੱਕ ਆਪਣੀ ਫਾਈਲ ਸਬਮਿਟ ਹੋ ਜਾਣੀ ਆ। ਸੋ ਇਹ ਮੈਂ ਇਸ ਕਰਕੇ ਦੱਸਣ ਲੱਗਾ ਕਿ ਆਪਾਂ ਜਿਹੜਾ ਉੱਥੇ ਐਪਲੀਕੇਸ਼ਨ ਫਾਰਮ ਭਰਿਆ ਸੀ ਉਹ ਕਿੱਦਾਂ, ਮਤਲਬ ਕਿ ਕਿੱਥੋਂ ਮਿਲਣਾ ਆ, ਕਿਸ ਜਗ੍ਹਾ 'ਤੇ ਜਾ ਕੇ ਆਪਾਂ ਲੈ ਕੇ ਤੇ ਭਰਨਾ। ਜਿੱਦਾਂ ਜਿੱਦਾਂ ਮੈਂ ਕਰ ਰਿਹਾ ਹਾਂ, ਪਿਛਲੀ ਡੈਸ਼ਬੋਰਡ ਖੁੱਲ੍ਹਣ ਤੋਂ ਬਾਅਦ ਆਪਾਂ ਸਰਵਿਸ 'ਤੇ ਗਏ ਸੀ, ਸਰਵਿਸ 'ਤੇ ਜਾ ਕੇ ਐਪਲੀਕੇਸ਼ਨ ਫੋਰਮ 'ਤੇ ਓਕੇ ਕੀਤਾ ਆ। ਸੋ ਇਹਦੇ 'ਚ Health and Family Welfare Department ਹੈ ਜਿਹੜਾ, ਇਹਨੂੰ ਓਕੇ ਕਰਾਂਗੇ, ਸੇਮ ਜਿੱਦਾਂ ਆਪਾਂ ਜਦੋਂ ਫਾਈਲ ਅਪਲਾਈ ਕੀਤੀ ਸੀ।
ਸੋ ਇਹਦੇ ਵਿੱਚ ਇੱਕ ਫਾਰਮ ਹੋਏਗਾ, ਇਸ਼ੂਐਂਸ ਆਫ ਬਰਥ ਸਰਟੀਫਿਕੇਟ। ਇਹਨੂੰ ਆਪਾਂ ਜਿਹੜੇ ਉੱਪਰ ਦਿੱਤੇ ਹੋਏ ਫਾਰਮ, ਇਹਨਾਂ ਵਿੱਚੋਂ ਥੋੜ੍ਹਾ ਜਿਹਾ ਨੀਚੇ ਜਾਵਾਂਗੇ ਤਾਂ ਉਹਦੇ ਵਿੱਚ ਆਪਣਾ ਇਹ ਫਾਰਮ ਆ ਜਾਣਾ। ਉਹ ਫਾਰਮ ਲੈ ਕੇ ਆਪਾਂ ਫਾਰਮ ਨੂੰ ਫਿਲ ਕਰਾਂਗੇ। ਫਿਲ ਕਰਕੇ ਜਿਹੜੀ ਫਾਈਲ ਅਪਲਾਈ ਕੀਤੀ ਸੀ, ਉਸ ਜਗ੍ਹਾ ਤੇ ਜਾ ਕੇ ਉਹੀ ਫਾਰਮ ਦੀ PDF file ਆਪਾਂ ਅਪਲੋਡ ਕਰਾਂਗੇ। ਜਿੱਦਾਂ ਕਿ ਆ ਦੇਖ ਸਕਦੇ ਹਾਂ, ਇੱਥੇ ਲਿਖਿਆ ਹੋਇਆ issuance of birth certificate, PDF ਤੇ ਓਕੇ ਕਰਾਂਗੇ। ਸੋ ਇਹ ਫਾਰਮ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿੱਦਾਂ ਫਿਲ ਕਰਨਾ ਆ। ਇਹ ਫਾਰਮ ਦਾ ਫਸਟ ਪੇਜ ਆ। ਇਹਦੇ ਵਿੱਚ ਸਾਰੀ ਡਿਟੇਲ ਐਪਲੀਕੈਂਟ ਵੱਲੋਂ ਭਰੀ ਜਾਣੀ ਆ। ਜੇਕਰ ਜਨਮ ਸਰਟੀਫਿਕੇਟ ਜਿਹਦਾ ਬਣਾਉਣਾ, ਉਹ ਖੁਦ ਅਪਲਾਈ ਕਰਦਾ ਤਾਂ ਉਹਦੀ ਡਿਟੇਲ ਭਰਾਂਗੇ। ਸੋ ਜੇ ਕੋਈ ਹੋਰ ਕਰ ਰਿਹਾ ਅਪਲਾਈ, ਫਾਦਰ ਕਰਦੇ ਆ ਬੱਚੇ ਦੇ, ਮਦਰ ਕਰਦੇ ਆ ਜਾਂ ਬ੍ਰਦਰ ਕਰਦਾ ਆ, ਸੋ ਜਿਹੜਾ ਵੀ ਬੰਦਾ ਐਪਲੀਕੈਂਟ ਆ, ਫਸਟ ਪੇਜ ਤੇ ਉਹਦੀ ਸਾਰੀ ਡਿਟੇਲ ਭਰ ਹੋਣੀ ਆ। ਉਹਦਾ ਨੇਮ ਭਰਿਆ ਜਾਣਾ, ਉਹਦੇ ਫਾਦਰ ਦਾ ਨਾਮ ਭਰਿਆ ਜਾਣਾ, ਮਦਰ ਦਾ ਨਾਮ ਭਰਿਆ ਜਾਣਾ, ਡੇਟ ਆਫ ਬਰਥ, ਐਡਰੈਸ। ਸੋ ਆ ਜਿਹੜਾ ਆਪਸ਼ਨ ਬਣਿਆ ਹੋਇਆ ਦੂਜੀ ਸਾਈਡ ਤੇ ਫੋਟੋ ਵਾਲਾ, ਇੱਥੇ ਉਸ ਬੰਦੇ ਦੀ ਫੋਟੋ ਲੱਗਣੀ ਹੈ ਜਿਹੜਾ ਬੰਦਾ ਫਾਈਲ ਅਪਲਾਈ ਕਰੂਗਾ। ਜਿਹੜਾ ਵੀ ਬੰਦਾ ਹੋਇਆ, ਜੇ ਫਾਦਰ ਮਦਰ ਆ ਤਾਂ ਉਹਦੀ ਫੋਟੋ ਲੱਗ ਜੇਗੀ। ਸੋ ਆ ਸਾਰੀ ਇੱਥੇ ਲਿਖਿਆ ਹੋਇਆ ਉੱਪਰ, ਇਹਨੂੰ ਤੁਸੀਂ ਪੰਜਾਬੀ 'ਚ ਰੀਡ ਕਰ ਸਕਦੇ ਆ। ਸੋ ਨੇਮ ਦੀ ਜਗ੍ਹਾ name, father name, mother name, date of birth, rural, urban, ਇਹਨੂੰ ਸਿਲੈਕਟ ਕਰੋਗੇ। ਮੋਬਾਈਲ ਨੰਬਰ ਉੱਪਰ ਭਰਿਆ ਜਾਣਾ, ਤਾਂ ਨੀਚੇ ਜਿੱਥੇ ਐਡਰੈਸ ਲਿਖਿਆ ਉੱਥੇ ਐਡਰੈਸ, ਪਿੰਨ ਕੋਡ ਭਰ ਦੋਗੇ, ਸਟੇਟ ਭਰ ਦੋਗੇ, ਡਿਸਟ੍ਰਿਕਟ ਭਰ ਦੋਗੇ। ਸੋ ਅੱਗੇ ਜਾ ਕੇ ਜਿਹੜਾ ਬਾਕੀ ਦਾ ਫਾਰਮ ਆ, ਉਹਦੇ ਬਾਰੇ ਦੱਸਦੇ ਹਾਂ। ਸੋ ਨੀਚੇ ਜਿਹੜਾ ਫਾਰਮ ਆ, ਨੀਚੇ ਜਿੱਥੇ ਲਿਖਿਆ ਹੋਇਆ ਐਪਲੀਕੈਂਟ ਦਾ ਵੇਰਵਾ, ਐਪਲੀਕੈਂਟ ਡਿਟੇਲ, ਸੋ ਉੱਥੇ ਫਸਟ ਕਾਲਮ ਤੇ ਲਿਖਿਆ ਹੋਇਆ ਬਿਨੈਕਾਰ ਦਾ ਲਾਭਪਾਤਰ ਨਾਲ ਰਿਸ਼ਤਾ, ਸੇਮ ਉਹੀ। ਜੇਕਰ ਮਦਰ ਫਾਦਰ ਕਰਦੇ ਆ ਤਾਂ ਉਹ ਲਿਖ ਦੇਣਗੇ ਜੋ ਵੀ ਰਿਸ਼ਤਾ ਹੋਇਆ। ਜੇਕਰ ਬ੍ਰਦਰ ਕਰਦਾ ਤਾਂ ਬ੍ਰਦਰ, ਜੇ ਕੋਈ ਆਪ ਖੁਦ ਕਰ ਰਿਹਾ ਤਾਂ ਉੱਥੇ ਸੈਲਫ ਲਿਖੋਗੇ। ਤਾਂ ਨੀਚੇ ਵਾਲਾ ਜਿਹੜਾ ਕਾਲਮ ਆ, ਇਹਦੇ ਵਿੱਚ ਜਿਹੜੀ ਫੋਟੋ ਆ, ਇਹ ਫੋਟੋ ਲੱਗੇਗੀ ਜਿਸ ਬੰਦੇ ਦਾ ਸਰਟੀਫਿਕੇਟ ਬਣਾਉਣਾ ਆ। ਉੱਪਰ ਅਪਲਾਈ ਕਰਨ ਵਾਲਾ ਸੀ, ਨੀਚੇ ਜਿਸ ਬੰਦੇ ਦਾ ਸਰਟੀਫਿਕੇਟ, ਜਿਸ ਬੰਦੇ ਦਾ ਨੋਟ ਫਾਊਂਡ ਬਣਾਉਣਾ, ਉਹਦੀ ਫੋਟੋ। ਉਹਦੇ ਨਾਲ ਦੇ ਕਾਲਮਾਂ 'ਚ ਸਾਰੀ ਡਿਟੇਲ ਆਪਾਂ ਪੰਜਾਬੀ 'ਚ ਭਰਾਂਗੇ। ਉੱਪਰ ਜਿਹੜੀ ਡਿਟੇਲ ਸੀ ਉਹਨੂੰ ਇੰਗਲਿਸ਼ 'ਚ ਭਰਨਾ ਸੀ, ਇੱਥੇ ਆਪਾਂ ਸਾਰੀ ਡਿਟੇਲ ਪੰਜਾਬੀ ਵਿੱਚ ਭਰਾਂਗੇ। ਬਿਨੈਕਾਰ ਦਾ ਨਾਂ, ਪਤਾ, ਐਡਰੈਸ, ਸਾਰਾ ਕੁਝ ਪੰਜਾਬੀ 'ਚ। ਸੋ ਆ ਪੇਜ ਨੰਬਰ 2 ਆ, ਇਹਨੂੰ ਬਿਲਕੁਲ ਧਿਆਨ ਨਾਲ ਭਰਨਾ। ਇਹਦੇ ਵਿੱਚ ਆਪਾਂ ਜਿੰਨੀ ਵੀ ਡਿਟੇਲ ਆ, ਇਹ ਉਸ ਬੰਦੇ ਦੀ ਭਰੀ ਜਾਣੀ ਆ ਜਿਸ ਬੰਦੇ ਦਾ ਆਪਾਂ ਸਰਟੀਫਿਕੇਟ ਜਾਂ ਨੋਟ ਫਾਊਂਡ ਅਪਲਾਈ ਕਰਨਾ ਆ। ਸਭ ਤੋਂ ਪਹਿਲਾਂ ਬੱਚੇ ਦਾ ਨਾਂ ਭਰਾਂਗੇ।
ਉਸ ਦੇ ਬਾਅਦ ਉਸ ਦੇ ਫਾਦਰ ਦਾ ਨਾਮ ਭਰਾਂਗੇ, ਫਿਰ ਉਸ ਦੇ ਨੀਚੇ ਆਪਾਂ ਮਦਰ ਦਾ ਨਾਮ ਭਰਾਂਗੇ, ਫਿਰ ਉਸ ਦੇ ਨੀਚੇ ਆਪਾਂ ਦਾਦੇ ਦਾ ਨਾਮ ਭਰਾਂਗੇ। ਇੱਕ ਸਾਈਡ ਇੰਗਲਿਸ਼, ਇੱਕ ਸਾਈਡ ਪੰਜਾਬੀ 'ਚ। ਜੈਂਡਰ ਸਿਲੈਕਟ ਕਰਾਂਗੇ, ਮੇਲ ਫੀਮੇਲ। ਉਸ ਤੋਂ ਬਾਅਦ ਜਿਹੜੇ ਨੀਚੇ ਦੋ ਕਾਲਮ ਆ, ਇਹਦੇ ਵਿੱਚ ਮੈਰਿਡ ਅਨਮੈਰਿਡ ਦਾ ਆਪਸ਼ਨ ਆ, ਇਹ 'ਚ ਅਨਮੈਰਿਡ ਕਰ ਸਕਦੇ ਆ, ਕਿਉਂਕਿ ਇਹ ਸਾਰਾ ਰਿਕਾਰਡ ਜਨਮ ਸਮੇਂ ਦਾ ਭਰਿਆ ਜਾਂਦਾ ਆ। ਉਸ ਦੇ ਬਾਅਦ ਸਿੱਧੇ ਆਪਾਂ ਆ ਜਾਂਗੇ ਜਨਮ ਤਰੀਕ ਤੇ, ਜਨਮ ਤਰੀਕ ਭਰਾਂਗੇ। ਮਾਤਾ ਪਿਤਾ ਦਾ ਜਨਮ ਸਮੇਂ ਦਾ ਪਤਾ, ਜਦੋਂ ਜਨਮ ਹੋਇਆ ਸੀ ਉਸ ਸਮੇਂ ਉਹ ਬੰਦਾ ਕਿੱਥੇ ਰਹਿ ਰਿਹਾ ਸੀ, ਸੋ ਉੱਥੇ ਆਪਾਂ ਉਸ ਜਗ੍ਹਾ ਦਾ ਨਾਂ ਭਰ ਦਾਂਗੇ ਜਿਸ ਐਡਰੈਸ 'ਤੇ ਆਪਾਂ ਰਹਿੰਦੇ ਸੀਗੇ। ਇਸ ਤੋਂ ਅੱਗੇ ਜਿਹੜੀ ਡਿਟੇਲ ਆ, ਰਜਿਸਟ੍ਰੇਸ਼ਨ ਨੰਬਰ, ਰਜਿਸਟ੍ਰੇਸ਼ਨ ਡੇਟ, ਇਹ ਇਹਦੇ ਵਿੱਚ ਆਪਣੀ ਨਹੀਂ ਭਰੀ ਜਾਣੀ ਕਿਉਂਕਿ ਆਪਣਾ ਸਰਟੀਫਿਕੇਟ ਬਣਿਆ ਨਹੀਂ ਹੋਣਾ। ਸੋ ਇਹ ਜਿਹੜੇ ਕੋਲਮ ਆ, ਇਹਨਾਂ ਨੂੰ ਆਪਾਂ ਖਾਲੀ ਛੱਡ ਦਾਂਗੇ। ਖਾਲੀ ਛੱਡ ਕੇ ਹੁਣ ਅੱਗੇ ਵਾਲੇ ਪਾਸੇ ਚੱਲਦੇ ਹਾਂ। ਸੇਮ ਉਹੀ ਜਿੱਦਾਂ ਕਿ ਮੈਂ ਦੱਸਿਆ ਸੀ, ਜਨਮ ਸਰਟੀਫਿਕੇਟ ਅਪਲਾਈ ਕਰਨ ਸਮੇਂ ਨੋਟ ਫਾਊਂਡ ਜਦੋਂ ਆਪਾਂ ਅਪਲਾਈ ਕਰਦੇ ਸੀਗੇ, ਆਪਣਾ ਜਨਮ ਕਿਹੜੀ ਜਗ੍ਹਾ ਹੋਇਆ ਸੀ। ਸੋ ਇੱਥੇ ਵੀ ਆਪਾਂ ਸੇਮ ਉੱਦਾਂ ਹੀ ਹੋਮ ਸਿਲੈਕਟ ਕਰਾਂਗੇ, ਨੀਚੇ ਜਗ੍ਹਾ ਦਾ ਨਾਮ ਭਰ ਦਾਂਗੇ, ਡਿਸਟ੍ਰਿਕਟ ਭਰ ਦਾਂਗੇ, ਤਾਂ ਅਰਬਨ ਰੂਰਲ, ਜਿਹੜਾ ਕਿ ਮੈਂ ਪਿੱਛੇ ਤੁਹਾਨੂੰ ਦੱਸਿਆ ਸੀ, ਉਹਦੇ ਵਿੱਚੋਂ ਤੁਸੀਂ ਜੇਕਰ ਪਿੰਡ 'ਚ ਰਹਿੰਦੇ ਆ ਤਾਂ ਰੂਰਲ ਸਿਲੈਕਟ ਕਰੋਗੇ, ਸ਼ਹਿਰ 'ਚ ਰਹਿੰਦੇ ਤੇ ਅਰਬਨ ਸਿਲੈਕਟ ਕਰੋਗੇ। ਸੋ ਆਹ ਦੋ ਪੇਜਾਂ ਦਾ ਫਾਰਮ ਆ ਜਿਹੜਾ ਇੱਥੋਂ ਤੱਕ ਮੈਂ ਤੁਹਾਨੂੰ ਸਮਝਾਤਾ। ਲਾਸਟ ਪੇਜ ਆ ਜਿਹੜਾ, ਉੱਥੇ ਐਪਲੀਕੈਂਟ ਦੇ ਸਾਈਨ ਹੋਣੇ ਆ ਤੇ ਇੱਕ ਦੋ ਕਾਲਮ ਉਹਦੇ ਵਿੱਚ ਭਰਨ ਵਾਲੇ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਇਹੀ ਫਾਰਮ ਜੇਕਰ ਤੁਹਾਡਾ ਰਿਕਾਰਡ ਦਰਜ ਵੀ ਆ ਤਾਂ ਤੁਸੀਂ ਸੇਮ ਇੱਦਾਂ ਹੀ ਫਾਰਮ ਭਰਨਾ ਆ। ਜੇਕਰ ਜਨਮ ਸਰਟੀਫਿਕੇਟ ਦਾ ਰਿਕਾਰਡ ਦਰਜ ਆ, ਉਹਦੇ ਵਿੱਚ ਬਸ ਇੰਨਾ ਹੈ ਕਿ ਇੱਥੇ ਜਿਹੜਾ ਨੋਟ ਫਾਊਂਡ 3 ਸਾਲਾਂ ਦਾ ਅਪਲਾਈ ਕਰਨਾ ਆ, ਉਹਦੇ 'ਚ 1 ਸਾਲ ਦਾ ਹੋ ਜਾਣਾ। ਸੋ ਉਹਦੇ 'ਚ ਰਜਿਸਟ੍ਰੇਸ਼ਨ ਨੰਬਰ ਜੇ ਸਰਟੀਫਿਕੇਟ ਹੈਗਾ ਉਹਦੇ ਤੋਂ ਦੇਖ ਕੇ ਭਰ ਸਕਦੇ ਆ, ਜਿਹੜੇ ਇਹ ਕਾਲਮ ਤਿੰਨ ਦਿੱਤੇ ਹੋਏ ਆ ਜਿੱਥੇ ਆਪਾਂ ਨਹੀਂ ਭਰਿਆ। ਸੋ ਹੁਣ ਸਿੱਧਾ ਚੱਲਦੇ ਤੀਜੇ ਪੇਜ 'ਤੇ। ਸੋ ਆਹ ਕਾਲਮ ਉਹੀ ਵਾਲਾ ਆ ਗਿਆ, 1, 2, 3। ਇਹਦੇ 'ਚ ਆਪਾਂ ਨੋਟ ਫਾਊਂਡ ਅਪਲਾਈ ਕਰਨਾ 3 ਸਾਲ ਦਾ, 3 ਤੇ ਕਲਿੱਕ ਕਰਾਂਗੇ। ਨਾਲ ਉਹਦੇ 'ਚ ਜਿੱਦਾਂ ਕਿ ਦੱਸਿਆ ਹੋਇਆ 2000 ਸੰਨ ਦਾ ਬਰਥ ਆ, ਉਹਦੇ 'ਚ 1999, 2001, ਸੇਮ ਜਿੱਦਾਂ ਆਪਾਂ ਫਾਈਲ ਅਪਲਾਈ ਕੀਤੀ ਸੀ ਉਹ ਇਹਦੇ 'ਚ ਭਰ ਦੇਣਾ। ਇਹਦੇ ਉੱਪਰ ਜਿਹੜਾ ਕਾਲਮ ਦਿੱਤਾ ਹੋਇਆ ਉਹਦੇ ਵਿੱਚ ਫਾਈਲ ਕਿਹੜੀ ਏਰੀਏ 'ਚ ਕਿਹੜੇ ਲੌਗਇਨ ਵਿੱਚ ਜਾਣੀ ਆ। ਸੇਮ ਜੇਕਰ ਪਿੰਡ 'ਚ ਜਾਣੀ ਆ, ਪਿੰਡ ਦਾ ਬਰਥ ਆ, ਤਾਂ ਸਿਵਲ ਹਸਪੀਟਲ ਜਿਹੜਾ ਵੀ ਉਸ ਜ਼ਿਲ੍ਹੇ ਦਾ ਲੱਗਦਾ ਹੋਇਆ ਉਹਨੂੰ ਸਿਲੈਕਟ ਕਰ ਲੈਣਾ। ਜੇਕਰ ਜਾਏਗੀ ਫਾਈਲ ਸ਼ਹਿਰ ਦੇ ਵਿੱਚ ਆ ਤਾਂ MC Ludhiana, Patiala, Jalandhar, ਜਿਹੜਾ ਵੀ ਏਰੀਆ ਹੋਇਆ ਉਹਨੂੰ ਸਿਲੈਕਟ ਕਰਾਂਗੇ। ਸੋ ਇਹੀ ਬਸ ਇੱਥੇ ਤੱਕ ਫਾਰਮ ਭਰਨਾ ਆ। ਅੱਗੇ ਜਾ ਕੇ ਆਪਾਂ ਹੁਣ ਫਾਰਮ ਦੇ ਵਿੱਚ ਜਿਹੜਾ ਲਾਸਟ ਤੇ ਕਾਲਮ ਆ ਉਹਦੇ ਬਾਰੇ ਦੱਸਦੇ ਹਾਂ। ਸੋ ਨੀਚੇ ਜਾਵਾਂਗੇ, ਨੀਚੇ ਜਾ ਕੇ ਇਸ ਜਗ੍ਹਾ ਤੇ ਆਪਾਂ ਐਪਲੀਕੈਂਟ ਦੇ ਸਾਈਨ ਕਰ ਦਾਂਗੇ, ਬਿਨੈਕਾਰ ਦੇ ਸਾਈਨ।
ਸੋ ਇਹ ਸਾਰਾ ਫਾਰਮ ਆ। ਇਹ ਫਾਰਮ ਭਰਨ ਦੇ ਬਾਅਦ ਆਪਾਂ ਦੂਜੀ ਸਾਈਡ ਜਾ ਕੇ, ਜਿੱਦਾਂ ਮੈਂ ਦੱਸਿਆ ਸੀ ਵੀਡੀਓ ਦੇ ਸ਼ੁਰੂ 'ਚ ਕਿੱਦਾਂ ਫਾਈਲ ਅਪਲਾਈ ਕਰਨੀ ਆ, ਉੱਦਾਂ ਫਾਈਲ ਅਪਲਾਈ ਕਰ ਸਕਦੇ ਆ।
ਸੋ ਇਹ ਸਾਰਾ ਪ੍ਰੋਸੈਸ ਸੀ, ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਦੱਸ ਦਿੱਤਾ ਹੈ ਕਿ ਜਨਮ ਸਰਟੀਫਿਕੇਟ ਦਾ ਨੋਟ ਫਾਊਂਡ ਕਿਵੇਂ ਅਪਲਾਈ ਕਰਦੇ ਆ। ਪਹਿਲਾਂ ਆਪਾਂ ਅਪਲਾਈ ਕੀਤਾ ਆ, ਉਹਦੀ ਫਾਈਲ ਜਿਹੜੀ ਸੀ ਉਹ ਕਿੱਥੋਂ ਫਾਰਮ ਮਿਲਣਾ ਆ, ਕਿੱਦਾਂ ਭਰ ਹੋਣੀ ਆ। ਸਰਕਾਰੀ ਫੀਸ ਵੀ ਤੁਹਾਨੂੰ ਮੈਂਸ਼ਨ ਕਰ ਦਿੱਤੀ ਹੈ ਕਿ ਕਿੰਨੀ ਲੱਗਣੀ ਆ। ਸੋ ਹੁਣ ਜਿਨ੍ਹਾਂ ਨੇ ਵੀ ਆਪਣਾ ਜਨਮ ਦਾ ਸਰਟੀਫਿਕੇਟ ਬਣਾਉਣਾ ਆ, ਜਿਨ੍ਹਾਂ ਦਾ ਰਿਕਾਰਡ ਨਹੀਂ ਦਰਜ ਆ, ਸਭ ਤੋਂ ਪਹਿਲਾਂ ਇਹ ਨੋਟ ਫਾਊਂਡ ਬਣਾਓ। ਉਸ ਤੋਂ ਬਾਅਦ ਤੁਸੀਂ ਜਿਹੜਾ ਲੇਟ ਐਂਟਰੀ ਦੀ ਵੀਡੀਓ ਪਾਈ ਹੋਈ ਆ, ਉੱਥੇ ਦੇਖ ਕੇ ਵੀਡੀਓ ਨੂੰ ਲੇਟ ਐਂਟਰੀ ਅਪਲਾਈ ਕਰੋ। ਜੇਕਰ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਦਿੱਕਤ ਆਉਂਦੀ ਹੈ, ਨੀਚੇ ਦਿੱਤੇ ਕਮੈਂਟ ਬਾਕਸ ਵਿੱਚ ਕਮੈਂਟ ਕਰੋ। ਸੋ ਹੋਰ ਵਧੇਰੇ ਜਾਣਕਾਰੀਆਂ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਾਂਗੇ ਬਹੁਤ ਜਲਦ ਹੋਰ ਨਵੀਆਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।